ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਵੀਡੀਓ ਜੋ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਫੈਲ ਰਹੀ ਹੈ। Udit Narayan ਦਾ ਜੋ Fan Moment ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਫੈਲ ਰਿਹਾ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਕਿਤੇ ਨਾ ਕਿਤੇ ਦੇਖਿਆ ਜਾਏ ਤਾਂ Udit Narayan ਗਾ ਰਹੇ ਨੇ, ਉਹਨਾਂ ਦੀ ਫੈਨ ਉਹਨਾਂ ਦੇ ਕੋਲ ਪਹੁੰਚਦੀ ਹੈ ਸੈਲਫੀ ਲੈਣ ਦੇ ਲਈ ਔਰ ਫਿਰ ਉਹ ਜੋ ਵੀਡੀਓ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ, ਉਹ ਬਹੁਤ ਜ਼ਿਆਦਾ ਵਾਇਰਲ ਹੁੰਦਾ ਹੈ। ਪਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ Udit Narayan ਦੀ, ਤੇ ਹੁਣ Udit Narayan ਦੇ ਬਹੁਤ ਸਾਰੇ ਮੀਮਸ ਬਣ ਰਹੇ ਨੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ। ਬੱਚੇ ਬੱਚੇ ਤੱਕ ਇਹ ਵੀਡੀਓ ਪਹੁੰਚੀ ਹੈ ਔਰ ਉਹਨਾਂ ਦੇ ਮੀਮਸ ਬਣ ਕੇ ਲੋਕ ਜੋ ਨੇ ਸਟੇਟਸ ਲਗਾ ਰਹੇ ਨੇ, ਸਟੋਰੀਆਂ ਪਾ ਰਹੇ ਨੇ, ਯਾਨੀ ਕਿ Udit Narayan ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ। ਥੋੜ੍ਹੇ ਦਿਨ ਪਹਿਲੇ Udit Narayan ਨੇ ਇਸ ਤੇ ਇੱਕ ਪ੍ਰੈਸ ਕਾਨਫਰੰਸ ਵੀ ਰੱਖੀ, ਉਹਨਾਂ ਦੀ ਵਾਈਫ ਵੀ ਪਹੁੰਚੀ ਸੀਗੀ ਤੇ ਉਹਨਾਂ ਨੇ ਇਹ ਟਿੱਪਣੀ ਵੀ ਦਿੱਤੀ, ਆਪਣਾ ਪੁਆਇੰਟ ਵੀ ਰੱਖਿਆ। ਪਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਸਿਰਫ Udit Narayan ਨਹੀਂ, ਇਸ ਤੋਂ ਪਹਿਲਾਂ Guru Randhawa ਦੇ ਨਾਲ ਵੀ ਇਹ ਗੱਲ ਹੋ ਚੁੱਕੀ ਹੈ ਕਿ Guru Randhawa ਵੀ ਸਟੇਜ ਤੇ ਗਾ ਰਹੇ ਨੇ, ਉਹਨਾਂ ਦੀ ਫੈਨ ਪਹੁੰਚਦੀ ਹੈ ਔਰ Guru Randhawa ਨੂੰ ਕਿਸ ਕਰਦੀ ਹੈ, ਲੇਕਿਨ Guru Randhawa ਦਾ ਅੱਗੋਂ ਕੋਈ ਵੀ ਰਿਸਪੌਂਸ ਨਹੀਂ ਆਇਆ। ਤੇ ਇਹ ਵੀਡੀਓ ਜਿਹੜੀ ਹੁਣ Udit Narayan ਦੀ ਵੀਡੀਓ ਤੋਂ ਬਾਅਦ ਇਹ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਹੈ Guru Randhawa ਦੀ। ਤੇ Guru Randhawa ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਕਲਾਕਾਰ ਜੋ ਨੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰਦੇ ਨੇ ਲਾਈਵ ਸ਼ੋਜ਼ ਦੇ ਦੌਰਾਨ, ਕਿਉਂਕਿ ਕ੍ਰੇਜ਼ੀ ਫੈਨਸ ਜਦੋਂ ਉਹਨਾਂ ਨੂੰ ਮਿਲਦੇ ਨੇ ਤਾਂ ਫਿਰ ਆਊਟ ਆਫ ਕੰਟਰੋਲ ਹੁੰਦੀਆਂ ਨੇ ਚੀਜ਼ਾਂ, ਬਾਊਂਸਰਸ ਦੇ ਹੱਥ ਵੀ ਨਹੀਂ ਆਉਂਦੀਆਂ, ਉਹਨਾਂ ਦੀ ਟੀਮ ਦੇ ਹੱਥ ਵੀ ਨਹੀਂ ਆਉਂਦੀਆਂ ਔਰ ਇਹ ਰੈਂਡਮਲੀ ਹੋ ਜਾਂਦੀਆਂ ਨੇ। ਤੇ ਹੁਣ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ ਕਿ ਇਸ ਤੋਂ ਪਹਿਲਾਂ ਹੋਰ ਕਿਹੜੇ-ਕਿਹੜੇ ਕਲਾਕਾਰਾਂ ਨਾਲ ਸਿਰਫ ਇਦਾਂ ਦੀਆਂ ਵੀਡੀਓਜ਼ ਹੀ ਨਹੀਂ ਬਲਕਿ ਬਹੁਤ ਜ਼ਿਆਦਾ ਲਾਈਵ ਵੀਡੀਓ ਦੇ ਵਿੱਚ ਗਾਉਂਦੇ ਗਾਉਂਦੇ ਕਈ ਕਲਾਕਾਰਾਂ ਨੂੰ ਟਰੋਲ ਵੀ ਕੀਤਾ ਗਿਆ, ਕਈ ਫੈਨਸ ਨਾਲ ਫੋਟੋ ਨਾ ਕਰਵਾਈ ਤੇ ਉਸ ਤੇ ਵੀ ਕੰਟਰੋਵਰਸੀਜ਼ ਹੋਈਆਂ ਨੇ, ਕਲਾਕਾਰਾਂ ਨੇ ਕਈਆਂ ਨੇ ਮਾਫੀਆਂ ਵੀ ਮੰਗੀਆਂ। ਉਸ ਤੋਂ ਬਾਅਦ ਬਹੁਤ ਕੁਝ ਜੋ ਹੈ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਸੋਸ਼ਲ ਮੀਡੀਆ ਦਾ ਸਹੀ ਯੂਜ਼ ਤਾਂ ਲੋਕ ਕਰਦੇ ਨੇ, ਪਰ ਸੋਸ਼ਲ ਮੀਡੀਆ ਤੁਹਾਨੂੰ ਬਹੁਤ ਕੁਝ ਸਿਖਾਉਂਦਾ ਵੀ ਹੈ ਔਰ ਅਗਰ ਤੁਸੀਂ ਉਹਦਾ ਸਹੀ ਯੂਜ਼ ਕਰਦੇ ਹੋ ਤਾਂ ਸੋਸ਼ਲ ਮੀਡੀਆ ਬਹੁਤ ਵੱਡੀ ਚੀਜ਼ ਹੈ ਜਿਹੜੀ ਤੁਹਾਡੇ ਤੱਕ ਹਰ ਇਨਫੋਰਮੇਸ਼ਨ ਪਹੁੰਚਾਉਂਦੀ ਹੈ, ਫਿਰ ਚਾਹੇ ਉਹ ਕਲਾਕਾਰ ਹੋਣ, ਚਾਹੇ ਛੋਟੇ ਬੱਚੇ ਤੋਂ ਲੈ ਕੇ ਬੜੇ ਬਜ਼ੁਰਗਾਂ ਤੱਕ ਹੋਣ। ਸੋ ਇਹ ਕਲਾਕਾਰਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਇਹਨਾਂ ਲੋਕਾਂ ਦੇ ਨਾਲ ਹੀ ਬਣਦੀ, ਕਿਉਂਕਿ ਕਲਾਕਾਰ ਜੋ ਨੇ ਆਡੀਅੰਸ ਦੀ ਉਹ ਇੱਕ ਪਿੱਲਰ ਦੀ ਤਰ੍ਹਾਂ ਹੁੰਦੀ ਹੈ ਆਡੀਅੰਸ ਉਹਨਾਂ ਦੇ ਲਈ, ਕਿਉਂਕਿ ਅਗਰ ਆਡੀਅੰਸ ਉਹਨਾਂ ਨੂੰ ਪਿਆਰ ਕਰਦੀ ਹੈ ਤਾਂ ਤਾਂ ਹੀ ਉਹ ਸਟੇਜ ਤੱਕ ਪਹੁੰਚਦੇ ਨੇ। ਪਰ ਜਦੋਂ ਇਦਾਂ ਦੀ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਬੜਾ ਐਮਬੈਰਸਿੰਗ ਮੂਮੈਂਟਸ ਹੁੰਦੇ ਨੇ ਸਾਹਮਣੇ। ਇਸ ਤੋਂ ਇਲਾਵਾ ਕਈ ਕਲਾਕਾਰ ਜੋ ਨੇ ਲਾਈਵ ਸ਼ੋਜ਼ ਦੇ ਵਿੱਚ ਗਾਉਂਦੇ ਗਾਉਂਦੇ ਗਿਰ ਜਾਂਦੇ ਨੇ, ਲਾਈਵ ਸ਼ੋਜ਼ ਦੇ ਵਿੱਚ ਟਰੋਲਿੰਗ ਹੋ ਜਾਂਦੀ ਹੈ, ਕੋਈ ਰੈਂਪ ਵਾਕ ਕਰ ਰਹੀ ਹੈ ਕੋਈ ਮਾਡਲ ਜਾਂ ਕੋਈ ਅਦਾਕਾਰਾ, ਉਹ ਗਿਰ ਜਾਂਦੀ ਹੈ, ਉਸਦੇ ਊਪਸ ਮੂਮੈਂਟ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਨੇ। ਸੋ ਇਹ ਕਲਾਕਾਰਾਂ ਦੀ ਜ਼ਿੰਦਗੀ ਜਿਹੜੀ ਇਹਨਾਂ ਚੀਜ਼ਾਂ ਦੇ ਆਲੇ ਦੁਆਲੇ ਘੁੰਮਦੀ ਹੈ। ਸੋ ਇਹਨਾਂ ਨੂੰ ਹੀ ਕਲਾਕਾਰ ਕਹਿੰਦੇ ਨੇ, ਕਿਉਂਕਿ ਜੇ ਕੰਟਰੋਵਰਸੀਜ਼ ਹੁੰਦੀਆਂ ਨੇ ਤਾਂ ਉਹਨਾਂ ਲੋਕਾਂ ਨਾਲ ਹੀ ਹੁੰਦੀਆਂ ਨੇ ਜਿਹੜੇ ਲੋਕ ਆਲਰੇਡੀ ਮਾਰਕੀਟ ਦੇ ਵਿੱਚ ਵਿਕ ਰਹੇ ਨੇ, ਜਿਹੜੇ ਆਲਰੇਡੀ ਲੋਕ ਮਾਰਕੀਟ ਦੇ ਵਿੱਚ ਚੱਲ ਰਹੇ ਨੇ, ਹਰ ਕੋਈ ਉਹਨਾਂ ਦੀ ਗੱਲ ਕਰਦਾ ਹੈ। ਸੋ Udit Narayan ਦੀ ਵੀਡੀਓ ਤੋਂ ਬਾਅਦ ਹੁਣ ਜਿਹੜੀ Guru Randhawa ਦੀ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਜ਼ਰਾ ਮਾਰੋ ਇਸ ਤੇ ਇੱਕ ਖਾਸ ਨਜ਼ਰ।